Hello, welcome student, ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਜੀ Study skills vlog ਵਿੱਚ। ਆਪਾਂ ਲਾਇਬ੍ਰੇਰੀ ਨਾਲ ਰਿਲੇਟਡ M C Q ਦੀ ਸੀਰੀਜ਼ ਕਰ ਰਹੇ ਸੀ। ਨੈਕਸਟ M C Q ਕਰਦੇ ਹਾਂ ਜੀ ਆਪਾਂ। ਇਹ ਲਾਇਬ੍ਰੇਰੀ ਰੀਸਟੋਰਰ ਲਈ P triple S B U G C NET library ਦਾ, ਤੁਸੀਂ ਪੰਜਾਬ ਦਾ ਜਾਂ K V S ਦਾ ਕੋਈ ਵੀ ਐਗਜ਼ਾਮ ਦੇਣਾ ਹੋਵੇ, ਉਹਦੇ ਲਈ ਬਹੁਤ ਹੀ ਇੰਪੋਰਟੈਂਟ ਕੁਐਸਚਨ ਨੇ ਜੀ। ਸਟਾਰਟ ਕਰਦੇ ਹਾਂ ਆਪਾਂ। ਇੰਡੀਅਨ ਲਾਇਬ੍ਰੇਰੀ ਰਿਵਿਊ ਕਿਸ ਦੀ ਬਲੌਗ ਹੈ? ਫਸਟ ਕੁਐਸਚਨ ਹੈ ਜੀ, ਇੰਡੀਅਨ ਲਾਇਬ੍ਰੇਰੀ ਰਿਵਿਊ ਕਿਸ ਦੀ ਬਲੌਗ ਹੈ? ਆਪਸ਼ਨ ਹੈ ਜੀ ਦਿੱਲੀ ਪਬਲਿਕ ਲਾਇਬ੍ਰੇਰੀ, ਭਾਰਤੀ ਰਾਸ਼ਟਰੀ library Calcutta, Indian Library Association, triple R L F ਦੀ। ਹਾਂਜੀ, ਰਾਈਟ ਆਨਸਰ ਦੱਸੋ ਜੀ ਇਸ ਦਾ। ਇੰਡੀਅਨ ਲਾਇਬ੍ਰੇਰੀ ਰਿਵਿਊ ਕਿਸ ਦੀ ਬਲੌਗ ਹੈ? ਰਾਈਟ ਆਨਸਰ ਹੈ ਜੀ ਇਹਦਾ ਆਪਸ਼ਨ ਨੰਬਰ ਸੈਕਿੰਡ, ਭਾਰਤੀ ਰਾਸ਼ਟਰੀ ਲਾਇਬ੍ਰੇਰੀ ਕਲਕੱਤਾ ਦੀ। Option number second right answer ਹੈ ਜੀ। ਨੈਕਸਟ ਕੁਐਸਚਨ, ਰਾਸ਼ਟਰੀ ਕਿਤਾਬ ਟਰਸਟ ਕਿਸ ਦੇ ਅਧੀਨ ਹੈ? ਰਾਸ਼ਟਰੀ ਕਿਤਾਬ ਟਰਸਟ ਕਿਸ ਦੇ ਅਧੀਨ ਹੈ? ਆਪਸ਼ਨ ਹੈ ਜੀ Ministry of Finance, Planning Commission ਦੇ, ਟ੍ਰਿਪਲ ਆਰ ਐਲ ਐਫ ਦੇ, ਮਿਨਿਸਟਰੀ ਆਫ ਐਚ ਆਰ ਡੀ। ਹਾਂਜੀ, ਰਾਈਟ ਆਨਸਰ ਰਾਈਟ ਆਨਸਰ ਹੈ ਜੀ ਇਹਦਾ option number four, Ministry of H R D। ਰਾਸ਼ਟਰੀ ਕਿਤਾਬ ਟਰਸਟ ਕਿਸ ਦੇ ਅਧੀਨ ਹੈ? Ministry of H R D. ਹਾਂਜੀ, ਇੰਪੋਰਟੈਂਟ ਕੁਐਸਚਨ ਹੈ ਜੀ ਇਹ। K V S ਦੇ ਐਗਜ਼ਾਮ ਵਿੱਚ ਆਏ ਨੇ। ਉਸ ਟੈਸਟ ਪੇਪਰ ਦੀ ਸੀਰੀਜ਼ ਹੀ ਮੈਂ ਤੁਹਾਨੂੰ ਕਰਾ ਰਹੀ ਹਾਂ। ਇੰਪੋਰਟੈਂਟ ਕੁਐਸਚਨ ਹੈ ਜੀ, ਸਾਰੇ ਜਾਣੇ ਨੋਟ ਕਰ ਲਓ ਇਹਨਾਂ ਨੂੰ। ਨੈਕਸਟ ਕੁਐਸਚਨ ਕਰਦੇ ਹਾਂ ਅੱਗੇ ਆਪਾਂ। ਲਾਇਬ੍ਰੇਰੀ ਬਜਟ ਦੀ ਤਿਆਰੀ ਕਰਨਾ ਬਿਨਾਂ ਕਿਸੇ ਪੁਰਾਣੇ ਬਜਟ ਦੀ ਸੋਧ ਨੂੰ ਕੀ ਕਹਿੰਦੇ ਹਨ? ਲਾਇਬ੍ਰੇਰੀ ਬਜਟ ਦੀ ਤਿਆਰੀ ਕਰਨਾ ਬਿਨਾਂ ਕਿਸੇ ਪੁਰਾਣੇ ਬਜਟ ਦੀ ਸੋਧ ਕੀਤੇ, ਉਸ ਨੂੰ ਕੀ ਕਹਿੰਦੇ ਹਨ? ਆਪਸ਼ਨ ਹੈ ਜੀ programme budget, zero based budget, performance budget, formula budget। ਹਾਂਜੀ, ਰਾਈਟ ਆਨਸਰ ਹੈ ਜੀ ਇਹਦਾ option number second, zero based budget। Option number second right answer, zero based budget। Next question, Rajasthan Public Library Act ਕਦੋਂ ਪਾਸ ਹੋਇਆ? ਰਾਜਸਥਾਨ ਪਬਲਿਕ ਲਾਇਬ੍ਰੇਰੀ ਐਕਟ ਕਦੋਂ ਪਾਸ ਹੋਇਆ? ਆਪਸ਼ਨ ਹੈ ਜੀ ਦੋ ਹਜ਼ਾਰ ਤਿੰਨ ਵਿੱਚ, ਦੋ ਹਜ਼ਾਰ ਦਸ ਵਿੱਚ, ਦੋ ਹਜ਼ਾਰ ਇੱਕ ਵਿੱਚ ਜਾਂ ਦੋ ਹਜ਼ਾਰ ਛੇ ਵਿੱਚ। ਹਾਂਜੀ, ਇਹਦਾ ਰਾਈਟ ਆਨਸਰ ਦੱਸੋ ਜੀ। ਰਾਜਸਥਾਨ ਪਬਲਿਕ ਲਾਇਬ੍ਰੇਰੀ ਐਕਟ ਕਦੋਂ ਪਾਸ ਹੋਇਆ? ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਚਾਰ, ਦੋ ਹਜ਼ਾਰ ਛੇ ਵਿੱਚ। ਆਪਸ਼ਨ ਨੰਬਰ ਚਾਰ, ਦੋ ਹਜ਼ਾਰ ਛੇ ਰਾਈਟ ਆਨਸਰ।
Next question, Bharat ਦੇ ਕਿਹੜੇ ਰਾਜ ਦੇ ਲਾਇਬ੍ਰੇਰੀ ਐਕਟ ਵਿੱਚ ਲਾਇਬ੍ਰੇਰੀ ਕਰ ਦੀ ਮਾਨਤਾ ਨਹੀਂ ਹੈ? ਭਾਰਤ ਦੇ ਕਿਹੜੇ ਰਾਜ ਦੇ ਲਾਇਬ੍ਰੇਰੀ ਐਕਟ ਵਿੱਚ ਲਾਇਬ੍ਰੇਰੀ ਜੋ ਕਰ ਹੁੰਦਾ ਹੈ, ਉਹਦੀ ਮਾਨਤਾ ਨਹੀਂ ਹੈ? ਆਪਸ਼ਨ ਨੇ ਜੀ ਹਰਿਆਣਾ, ਪੰਜਾਬ, ਕੇਰਲਾ, ਮਹਾਰਾਸ਼ਟਰ। ਹਾਂਜੀ, ਕਿਸੇ ਨੂੰ ਪਤਾ ਹੋਵੇ ਇਹਦਾ ਆਨਸਰ ਜੀ? ਪਹਿਲਾਂ ਮੈਂ ਕਰਵਾਇਆ ਇਹ ਤੁਹਾਨੂੰ ਪਿਛਲੇ ਕੁਐਸਚਨਾਂ ਦੇ ਵਿੱਚ। ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਚਾਰ, ਮਹਾਰਾਸ਼ਟਰ। ਮਹਾਰਾਸ਼ਟਰ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਇੰਪੋਰਟੈਂਟ ਕੁਐਸਚਨ ਹੈ ਜੀ ਇਹ ਵੀ। ਇਦਾਂ ਦੇ ਕੁਐਸਚਨ ਬਹੁਤ ਵਾਰ ਐਗਜ਼ਾਮ ਦੇ ਵਿੱਚ ਪੁੱਛਿਆ ਜਾਂਦਾ ਹੈ। ਨੈਸ਼ਨਲ ਬੁੱਕ ਹਫਤਾ ਕਦੋਂ ਮਨਾਇਆ ਜਾਂਦਾ ਹੈ? ਨੈਸ਼ਨਲ ਲਾਇਬ੍ਰੇਰੀ ਡੇ ਕਦੋਂ ਮਨਾਇਆ ਜਾਂਦਾ ਹੈ? ਹਾਂਜੀ, ਕੁਐਸਚਨ ਹੈ ਜੀ, ਨੈਸ਼ਨਲ ਬੁੱਕ ਹਫਤਾ ਦੋ ਹਜ਼ਾਰ ਉੱਨੀ ਕਦੋਂ ਤੋਂ ਮਨਾਇਆ ਜਾਂਦਾ ਹੈ? ਆਪਸ਼ਨ ਹੈ ਜੀ ਚੌਦਾਂ ਤੋਂ ਵੀਹ ਨਵੰਬਰ, ਇੱਕ ਤੋਂ ਛੇ ਨਵੰਬਰ, ਤੇਰਾਂ ਤੋਂ ਉੱਨੀ ਨਵੰਬਰ, ਇੱਕੀ ਤੋਂ ਸਤਾਈ ਨਵੰਬਰ। ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਚੌਦਾਂ ਤੋਂ ਵੀਹ ਨਵੰਬਰ। ਨੈਸ਼ਨਲ ਬੁੱਕ ਹਫਤਾ ਮਨਾਇਆ ਜਾਂਦਾ ਹੈ ਚੌਦਾਂ ਤੋਂ ਲੈ ਕੇ ਵੀਹ ਨਵੰਬਰ ਤੱਕ। ਨੈਕਸਟ ਕੁਐਸਚਨ ਹੈ ਜੀ ਆਪਣਾ, ਕੋਨੇਮਾਰਾ ਪਬਲਿਕ ਲਾਇਬ੍ਰੇਰੀ ਕਿੱਥੇ ਸਥਿਤ ਹੈ? ਕੋਨੇਮਾਰਾ ਪਬਲਿਕ ਲਾਇਬ੍ਰੇਰੀ ਕਿੱਥੇ ਸਥਿਤ ਹੈ? ਆਪਸ਼ਨ ਹੈ ਜੀ ਚੇਨਈ, ਕਲਕੱਤਾ, ਮਦਰਾਸ, ਗੁਜਰਾਤ। ਪਹਿਲਾਂ ਇਹ ਕੁਐਸਚਨ ਤੁਹਾਨੂੰ ਕਰਾ ਚੁੱਕੇ ਹਾਂ ਜੀ। ਰਾਈਟ ਆਨਸਰ ਦੱਸੋ ਇਸ ਦਾ ਫਟਾਫਟ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਚੇਨਈ। ਹਾਂਜੀ, ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, Study skills vlog ਨੂੰ ਸਬਸਕ੍ਰਾਈਬ ਕਰ ਲਓ। ਪੇਪਰ ਦੇ ਅਕੋਰਡਿੰਗ ਮੈਂ ਤੁਹਾਨੂੰ ਐਮਸੀਕਿਊ ਕਰਾ ਰਹੀ ਹਾਂ। ਨੈਕਸਟ ਐਮਸੀਕਿਊ ਹੈ ਜੀ ਆਪਣਾ, ਪ੍ਰੋਲੇਗਾਮਾ ਟੂ ਲਾਇਬ੍ਰੇਰੀ ਕਲਾਸੀਫਿਕੇਸ਼ਨ ਕਿਤਾਬ ਕਿਸ ਨੇ ਲਿਖੀ? ਪ੍ਰੋਲੇਗਾਮਾ ਟੂ ਲਾਇਬ੍ਰੇਰੀ ਕਲਾਸੀਫਿਕੇਸ਼ਨ ਕਿਤਾਬ ਕਿਸ ਨੇ ਲਿਖੀ? ਆਪਸ਼ਨ ਨੇ ਜੀ ਇਹਦੇ ਜੇ ਮਿਲਜ਼, ਆਰ ਐਨ ਐਂਥਨੀ, ਮੈਲਵਿਲ ਡੇਵੀ, ਡਾਕਟਰ ਰੰਗਾਨਾਥਨ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਚਾਰ, ਡਾਕਟਰ ਰੰਗਾਨਾਥਨ ਨੇ। ਆਪਸ਼ਨ ਨੰਬਰ ਚਾਰ, ਡਾਕਟਰ ਰੰਗਾਨਾਥਨ ਨੇ ਬੁੱਕ ਲਿਖੀ ਹੈ। ਹਾਂਜੀ, ਨੋਟ ਕਰ ਲਓ ਜੀ। ਨੈਕਸਟ ਕੁਐਸਚਨ ਕਰਦੇ ਹਾਂ ਅੱਗੇ ਆਪਾਂ। ਡੀਡੀਸੀ ਦਾ ਪਹਿਲਾ ਸੰਸਕਰਨ ਜਿਹੜਾ ਐਡੀਸ਼ਨ ਹੈ, ਕਦੋਂ ਪ੍ਰਕਾਸ਼ਿਤ ਹੋਇਆ ਸੀ? ਡੀਡੀਸੀ ਦਾ ਪਹਿਲਾ ਐਡੀਸ਼ਨ ਕਦੋਂ ਪ੍ਰਕਾਸ਼ਿਤ ਹੋਇਆ ਸੀ? ਕਦੋਂ ਛਪਣਾ ਸ਼ੁਰੂ ਸਟਾਰਟ ਹੋਇਆ ਸੀ ਜੀ ਉਹ? ਆਪਸ਼ਨ ਹੈ ਜੀ ਅਠਾਰਾਂ ਸੌ ਛਿਆਨਵੇਂ, ਅਠਾਰਾਂ ਸੌ ਛਿਹੱਤਰ, ਅਠਾਰਾਂ ਸੌ ਬੱਤੀ, ਅਠਾਰਾਂ ਸੌ ਬਹੱਤਰ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਅਠਾਰਾਂ ਸੌ ਛਿਹੱਤਰ। ਅਠਾਰਾਂ ਸੌ ਛਿਹੱਤਰ ਵਿੱਚ ਇਹਦੇ ਮੁੱਖ ਭਾਗ ਪ੍ਰਕਾਸ਼ਿਤ ਹੋਣੇ ਸ਼ੁਰੂ ਹੋਏ ਸੀ। Option number second right answer.
Next question, colon ਵਰਗੀਕਰਨ ਵਿੱਚ ਕੁੱਲ ਕਿੰਨੀਆਂ ਸ਼੍ਰੇਣੀਆਂ ਹਨ? ਕੋਲਨ ਵਰਗੀਕਰਨ ਵਿੱਚ ਕੁੱਲ ਕਿੰਨੀਆਂ ਸ਼੍ਰੇਣੀਆਂ ਹਨ? ਆਪਸ਼ਨ ਨੇ ਜੀ ਸੋਲਾਂ, ਬਾਈ, ਸਤਾਈ ਜਾਂ ਗਿਆਰਾਂ। ਹਾਂਜੀ, ਇਸ ਦਾ ਰਾਈਟ ਆਨਸਰ ਦੱਸੋ ਜੀ। ਕੋਲਨ ਵਰਗੀਕਰਨ ਵਿੱਚ ਕੁੱਲ ਕਿੰਨੀਆਂ ਸ਼੍ਰੇਣੀਆਂ ਹਨ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਸਤਾਈ ਮੁੱਖ ਸ਼੍ਰੇਣੀਆਂ ਜੀ, ਸਤਾਈ, option number third right answer. Next question, demand theory of book selection ਕਿਸ ਵੱਲੋਂ ਦਿੱਤੀ ਗਈ? Demand theory of book selection ਕਿਸ ਵੱਲੋਂ ਦਿੱਤੀ ਗਈ? ਆਪਸ਼ਨ ਨੇ ਜੀ ਮੈਲਵਿਨ ਡੇਵੀ, ਐਨ ਸੀ ਕੋਲਵਿਨ, ਡਰੂਰੀ ਜਾਂ ਡਾਕਟਰ ਰੰਗਾਨਾਥਨ। ਹਾਂਜੀ, ਕੁਐਸਚਨ ਰਿਪੀਟ ਕਰਨ ਲੱਗੀ ਹਾਂ ਮੈਂ। Demand theory of book selection ਕਿਸ ਵੱਲੋਂ ਦਿੱਤੀ ਗਈ? ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ option number second, N C Colvin ਦੁਆਰਾ। Option number second, N C Colvin right answer. Next question, Prolegomena to library classification ਕਿਤਾਬ ਕਿਸ ਨੇ ਲਿਖੀ ਹੈ? ਹਾਂਜੀ, ਕੁਐਸਚਨ ਰਿਪੀਟ ਹੋ ਗਿਆ ਜੀ ਇਹ, ਸੌਰੀ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕੰਡ, ਡਾਕਟਰ ਰੰਗਾਨਾਥਨ। ਹਾਂਜੀ, ਜਿਨ੍ਹਾਂ ਨੂੰ ਵੀ ਇਹ ਵੀਡੀਓ ਵਧੀਆ ਲੱਗੀ ਹੈ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, Study skills vlog ਨੂੰ ਸਬਸਕ੍ਰਾਈਬ ਕਰ ਲਓ ਜੀ। ਸਾਰੇ ਇੰਪੋਰਟੈਂਟ ਐਮਸੀਕਿਊ ਮੈਂ ਤੁਹਾਨੂੰ ਕਰਾ ਰਹੀ ਹਾਂ। ਪੰਜਾਬ ਸਕੂਲ ਲਾਇਬ੍ਰੇਰੀ, library restorer, U G C NET, K V S library, ਕਿਸੇ ਨੇ ਵੀ ਲਾਇਬ੍ਰੇਰੀ ਦਾ ਐਗਜ਼ਾਮ ਦੇਣਾ ਹੋਵੇ ਕਿਸੇ ਵੀ ਤਰ੍ਹਾਂ ਦਾ, ਤਾਂ ਇਹਦੇ ਲਈ ਬਹੁਤ ਹੀ ਇੰਪੋਰਟੈਂਟ ਐਮਸੀਕਿਊ ਨੇ ਇਹ। ਨੈਕਸਟ ਅੱਗੇ ਮੈਂ ਤੁਹਾਨੂੰ ਨੈਕਸਟ ਇੰਪੋਰਟੈਂਟ ਐਮਸੀਕਿਊ ਦੀ ਸੀਰੀਜ਼ ਲੈ ਕੇ ਆਉਂਗੀ। Thank you student.